ਅੱਜ ਇਹ ਸੀਨ ਪੂਰੀ ਦੁਨੀਆ ਦੇਖ ਰਹੀ ਹੈ। ਲੋਕ ਹੱਸ ਵੀ ਰਹੇ ਨੇ ਤੇ ਹੈਰਾਨ ਵੀ ਹੋ ਰਹੇ ਨੇ। ਰਾਹੁਲ ਗਾਂਧੀ ਪੱਤਰਕਾਰ ਬਣ ਗਿਆ, ਰਾਹੁਲ ਗਾਂਧੀ ਨੇ ਮਾਈਕ ਫੜ ਲਿਆ ਔਰ ਫਿਰ ਮੋਦੀ ਤੇ ਅਡਾਨੀ ਦੀ ਇੰਟਰਵਿਊ ਕੀਤੀ ਔਰ ਰੱਜ ਕੇ ਦੋਨਾਂ ਦੀ ਖਿੱਲੀ ਉਡਾਈ। ਰਾਹੁਲ ਗਾਂਧੀ ਨੇ ਐਸੇ ਸਵਾਲ ਕੀਤੇ ਨੇ ਕਿ ਦੋਨਾਂ ਦੀ ਅਸਲੀਅਤ ਪੂਰੀ ਦੁਨੀਆ ਦੇ ਵਿੱਚ ਨੰਗੀ ਕਰ ਦਿੱਤੀ ਹੈ। ਪਹਿਲਾਂ ਤੁਸੀਂ ਇੰਟਰਵਿਊ ਦੇਖੋ, ਆਪਣਾ ਕਮੈਂਟ ਜ਼ਰੂਰ ਲਿਖਿਓ ਤੇ ਬਾਕੀ ਕੀਮਤੀ ਗੱਲਾਂ ਆਪਾਂ ਬਾਅਦ ਚੋਂ ਕਰਦੇ ਹਾਂ। ਆਹ ਦੇਖੋ ਇੰਟਰਵਿਊ।
रहा भाई?
आजकल मैं जो भी बोलता हूँ ये करता है, मेरे लिए करता है।
हाँ, अच्छा, कैसे, क्या आप क्या क्या बोल रहे हो,
आ, मैं कुछ भी चाहता हूँ, कुछ भी कुछ भी पोर्ट चाहिए, एयरपोर्ट चाहिए, कुछ भी देश में,
क्या चाहते हो आप? अगला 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 आप क्या लेने की कोशिश कर रहे हो?
वो उसके लिए अभी हमारा मीटिंग अभी शाम को है, करके आज डिसाइड कर देंगे कि मीन्स हमारे लिए मैं जो भी करता हूँ ये भाई होने तक मेरे लिए कोई तकलीफ नहीं है।
पार्लियामेंट छोड़ देने भैया।
वो देखते हैं,
आपके रिश्ते के बारे में थोड़ा बताइए भाई।
हम हम दोनों का एक ही है। मैं जो भी बोलता हूँ,
हम तो दोनों एक ही है, हम दोनों मिलके सब करेंगे।
हाँ, अच्छा, और कब से आपकी पार्टनरशिप चल रही है?
हम दो तो पूरा ये, ये हमारा सालों साल का रिलेशन है।
सालों साल से। और फ्यूचर फ्यूचर आपका कैसा है?
हमारा गुजरात से बीस साल बीस साल का है हमारा पूरा पूरा इस देश का। ये इंडिया इंडिया मैं हूँ, मैं
ये ये आपकी, अच्छा, ये ये आपके कारण पार्लियामेंट क्यों नहीं चलने दे रहे हैं?
ये वो वो आदमी गायब है।
हम सारे ऑपोजिशन को, मतलब
अमित भाई आए नहीं थे आज हाउस में। आज अमित भाई से पूछना पड़ेगा। मैं जो भी बोलता हूँ ये करता है।
ये बड़े सीरियस ये बड़े सीरियस लग रहे हैं, कम बोलते हैं आजकल।
और ये दे ये थोड़ा टेंशन में है अभी।
ਪਹਿਲੀ ਗੱਲ, ਰਾਹੁਲ ਗਾਂਧੀ ਨੇ ਆ ਜਿਹੜੇ ਸਵਾਲ ਕੀਤੇ ਨੇ, ਬੀਜੇਪੀ ਦੀ ਬੋਲਤੀ ਬੰਦ ਹੋਈ ਪਈ ਆ। ਬੀਜੇਪੀ ਹੁਣ ਤੱਕ ਇਹਦੇ ਤੇ ਕੱਖ ਨਹੀਂ ਬੋਲੀ ਕਿਉਂਕਿ ਸਵਾਲ ਬਹੁਤ ਵੱਡੇ ਨੇ। ਦੇਖੋ, ਇਹ ਅਸਲੀ ਇੰਟਰਵਿਊ ਨਹੀਂ ਸੀ, ਇਹ ਕਾਂਗਰਸ ਦੇ ਹੀ ਦੋ ਬੰਦੇ ਸੀਗੇ। ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਗੌਤਮ ਅਡਾਨੀ ਦਾ ਤੇ ਨਰਿੰਦਰ ਮੋਦੀ ਦਾ ਮਖੌਟੇ ਪਾ ਲਏ ਤੇ ਫਿਰ ਰਾਹੁਲ ਗਾਂਧੀ ਬਣ ਗਿਆ ਪੱਤਰਕਾਰ। ਰਾਹੁਲ ਗਾਂਧੀ ਮਾਈਕ ਲੈ ਕੇ ਆ ਗਿਆ ਸਾਰੇ ਮੀਡੀਆ ਦੇ ਸਾਹਮਣੇ। ਫਿਰ ਰਾਹੁਲ ਗਾਂਧੀ ਨੇ ਇਹ ਸਵਾਲ ਇਹਨਾਂ ਨੂੰ ਕੀਤੇ। ਦੇਖੋ, ਜਿਹੜਾ ਗੋਦੀ ਮੀਡੀਆ ਉਹਨੇ ਇਹ ਨਹੀਂ ਦਿਖਾਉਣੀਆਂ ਵੀਡੀਓ, ਉੱਥੇ ਉਹ ਪੱਤਰਕਾਰ ਮੌਜੂਦ ਸੀ, ਉਹਨਾਂ ਨੇ ਵੀਡੀਓ ਬਣਾਈਆਂ ਵੀ, ਪਰ ਉਹਨਾਂ ਨੇ ਆਪਣੇ ਚੈਨਲਾਂ ਤੇ ਚਲਾਈਆਂ ਨਹੀਂ ਕਿਉਂਕਿ ਉਹਨਾਂ ਦੇ ਆਕਾ ਚੱਲਣ ਨਹੀਂ ਦਿੰਦੇ। ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ, ਰਾਹੁਲ ਗਾਂਧੀ ਨੇ ਇੰਜ ਕਿਉਂ ਕੀਤਾ? ਕਿਉਂਕਿ ਗੌਤਮ ਅਡਾਨੀ, ਇਹ ਅੰਬਾਨੀ ਅਡਾਨੀ ਜਿਹੜੇ ਭਾਰਤ ਦੇ ਵੱਡੇ ਸਰਮਾਏਦਾਰ ਨੇ, ਜਿਨ੍ਹਾਂ ਕੋਲ ਦੇਸ਼ ਦਾ ਸਾਰਾ ਕੁਝ ਇਕੱਠਾ ਹੁੰਦਾ ਜਾ ਰਿਹਾ ਔਰ ਜਿਹੜੀ ਸਰਕਾਰ ਹੈ ਉਹ ਉਹਨਾਂ ਦੇ ਨਾਲ ਹੈ। ਔਰ ਪਾਰਲੀਮੈਂਟ ਹੁਣ ਜਦੋਂ ਸਰਦ ਰੁੱਤ ਸੈਸ਼ਨ ਚੱਲ ਰਿਹਾ ਹੈ ਤਾਂ ਪਾਰਲੀਮੈਂਟ ਦੇ ਵਿੱਚ ਇਹਨਾਂ ਨੂੰ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਮੋਦੀ ਸਰਕਾਰ ਨੂੰ, ਤਾਂ ਉੱਥੇ ਇਹ ਜਵਾਬ ਨਹੀਂ ਦੇ ਰਹੇ, ਉੱਥੇ ਇਹ ਰੌਲਾ ਪਾ ਲੈਂਦੇ ਨੇ, ਉੱਥੇ ਇਹ ਸੰਸਦ ਇੱਕ ਵਾਰ ਰੋਕ ਦਿੰਦੇ ਨੇ। ਤਾਂ ਇਸ ਕਰਕੇ ਰਾਹੁਲ ਗਾਂਧੀ ਹੋਰਾਂ ਨੇ ਫਿਰ ਪਾਰਲੀਮੈਂਟ ਦੇ ਬਾਹਰ ਆ ਜਿਹੜਾ ਕੁਝ ਕੀਤਾ ਇਹ ਕੀਤਾ।
ਤੁਹਾਨੂੰ ਸਾਰਿਆਂ ਨੂੰ ਪਤਾ ਕਿ ਗੌਤਮ ਅਡਾਨੀ ਜਿਹੜਾ ਪਿਛਲੇ ਕੁਝ ਕੁ ਸਾਲਾਂ ਦੇ ਵਿੱਚ ਮੋਦੀ ਰਾਜ ਦੇ ਵਿੱਚ ਬਹੁਤ ਉੱਪਰ ਚਲਾ ਗਿਆ ਔਰ ਫਿਰ ਦੇਸ਼ ਦੇ ਸਾਰੇ ਕਾਰੋਬਾਰ ਨੂੰ ਆਪਣੀ ਮੁੱਠੀ 'ਚ ਲੈਣਾ ਸ਼ੁਰੂ ਕਰ ਦਿੱਤਾ, ਔਰ ਹੁਣ ਅਮਰੀਕਾ ਦੇ ਵਿੱਚ ਇਸ ਅਡਾਨੀ ਦੇ ਉੱਪਰ ਕੇਸ ਹੋ ਗਿਆ, ਉਹਦੇ ਉੱਪਰ ਕੇਸ ਚੱਲ ਪਿਆ, ਬਹੁਤ ਵੱਡਾ ਵੱਡਾ ਮੁੱਦਾ ਉੱਠ ਪਿਆ ਕਿ ਇਹਨਾਂ ਨੇ ਧੋਖਾਧੜੀ ਕੀਤੀ ਹੈ, ਔਰ ਉਸ ਮਾਮਲੇ ਦੇ ਉੱਪਰ ਇਹ ਸਵਾਲ ਪਾਰਲੀਮੈਂਟ 'ਚ ਉਠਾਉਣ ਦੀ ਵਿਰੋਧੀ ਧਿਰ ਕੋਸ਼ਿਸ਼ ਕਰ ਰਹੀ ਹੈ ਕਿ ਮੋਦੀ ਸਰਕਾਰ ਇਹਦੀ ਜਾਂਚ ਕਿਉਂ ਨਹੀਂ ਕਰਾਉਂਦੀ, ਮੋਦੀ ਸਰਕਾਰ ਇਹਦੀ ਪੜਤਾਲ ਕਿਉਂ ਨਹੀਂ ਕਰਾਉਂਦੀ। ਪਹਿਲਾਂ ਵੀ ਜਦੋਂ ਭਾਰਤ ਦੇ ਵਿੱਚ ਅਡਾਨੀਆਂ ਅੰਬਾਨੀਆਂ ਤੇ ਕਈ ਮੁੱਦੇ ਉੱਠੇ ਨੇ, ਜਿਨ੍ਹਾਂ 'ਚ ਪਿਛਲੇ ਟਾਈਮ ਦੇ ਵਿੱਚ ਜਦੋਂ ਹਿੰਡਨਬਰਗ ਨੇ ਆਪਣੀ ਇੱਕ ਖੁਲਾਸਾ ਭਰੀ ਰਿਪੋਰਟ ਛਾਪੀ ਸੀ, ਜਿਸ ਤੋਂ ਬਾਅਦ ਫਿਰ ਜਿਹੜੀ ਭਾਰਤ ਦੀ ਕੇਂਦਰ ਸਰਕਾਰ ਦੀ ਏਜੰਸੀ ਸੇਬੀ ਹੈ, ਉਹਦੇ ਨਾਲ ਜੁੜ ਕੇ ਅਡਾਨੀਆਂ ਦਾ ਇੱਕ ਮਾਮਲਾ ਸਾਹਮਣੇ ਆਇਆ ਸੀ। ਉਹਨਾਂ ਦੋਨਾਂ ਦੀ ਅਜੇ ਤੱਕ ਜਾਂਚ ਪੜਤਾਲ ਨਹੀਂ ਕਰਾਈ ਗਈ, ਔਰ ਇਸ ਮੁੱਦੇ ਨੂੰ ਲੈ ਕੇ ਵਿਰੋਧੀ ਧਿਰ ਸੰਸਦ ਦੇ ਵਿੱਚ ਰੌਲਾ ਪਾਉਂਦੀ ਹੈ, ਪਾਰਲੀਮੈਂਟ ਦੇ ਵਿੱਚ ਆਵਾਜ਼ ਉਠਾਉਂਦੀ ਹੈ ਤੇ ਇਹ ਜਵਾਬ ਨਹੀਂ ਦਿੰਦੀ। ਇਸ ਕਰਕੇ ਰਾਹੁਲ ਗਾਂਧੀ ਹੋਰਾਂ ਨੇ ਆਹ ਤਰੀਕਾ ਫਿਰ ਅਪਣਾਇਆ। ਦੇਖੋ, ਰਾਹੁਲ ਗਾਂਧੀ ਹੋਰਾਂ ਦੀ ਜਦੋਂ ਸਰਕਾਰ ਰਹੀ ਹੈ, ਉਦੋਂ ਵੀ ਸਰਮਾਏਦਾਰ ਉੱਪਰ ਜਾਂਦੇ ਰਹੇ ਨੇ, ਉਹਨਾਂ ਦੀਆਂ ਵੀ ਸਰਮਾਏਦਾਰਾਂ ਦੇ ਨਾਲ ਅੰਦਰ ਖਾਤੇ ਸਾਂਝ ਭਿਆਲੀਆਂ ਹੈਗੀਆਂ, ਇਹਦੇ 'ਚ ਕੋਈ ਰੌਲਾ ਨਹੀਂ। ਪਰ ਆ ਜੋ ਮੋਦੀ ਸਰਕਾਰ ਵੇਲੇ ਹੋ ਰਿਹਾ, ਇਹਦੇ ਉੱਪਰ ਜਵਾਬ ਕੌਣ ਦੇਗਾ? ਹੁਣ ਮੋਦੀ ਸਰਕਾਰ ਇਹਦੇ ਤੇ ਚੁੱਪ ਕਿਉਂ ਹੈ, ਕੁਸਕਦੀ ਕਿਉਂ ਨਹੀਂ ਹੈ, ਬੋਲਦੀ ਕਿਉਂ ਨਹੀਂ ਹੈ? ਜਿੰਨੇ ਸਵਾਲ ਅੰਬਾਨੀਆਂ ਅਡਾਨੀਆਂ ਦੇ ਉੱਪਰ ਉੱਠੇ ਨੇ, ਮੋਦੀ ਸਰਕਾਰ ਨੇ ਕਿਸੇ ਦੀ ਜਾਂਚ ਕਰਾਉਣ ਦੀ ਲੋੜ ਨਹੀਂ ਸਮਝੀ, ਕੋਈ ਪੜਤਾਲ ਕਰਾਉਣ ਦੀ ਲੋੜ ਨਹੀਂ ਸਮਝੀ। ਸਗੋਂ ਆ ਪਿਛਲੇ ਟਾਈਮ 'ਚ ਤਿੰਨ ਖੇਤੀ ਕਾਨੂੰਨ ਲੈ ਕੇ ਆ ਗਏ ਸੀ ਕਿ ਪਹਿਲਾਂ ਤੋਂ ਬਾਕੀ ਸਾਰਾ ਕੁਝ ਤਾਂ ਉਹਨਾਂ ਦੀ ਮੁੱਠੀ 'ਚ ਜਾ ਹੀ ਚੁੱਕਾ ਹੈ, ਕੱਲੀ ਖੇਤੀ ਬਚੀ ਸੀ, ਉਹ ਵੀ ਉਹਨਾਂ ਦੀ ਮੁੱਠੀ 'ਚ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਤੁਹਾਨੂੰ ਪਤਾ ਹੈ ਕਿ ਭਾਰਤ ਸਰਕਾਰ ਨੇ, ਮੋਦੀ ਸਰਕਾਰ ਨੇ, ਜਿੰਨੀਆਂ ਵੀ ਸਰਕਾਰਾਂ ਹੁਣ ਤੱਕ ਲਗਾਤਾਰ ਰਹਿ ਰਹੀਆਂ ਨੇ, ਇਹਨਾਂ ਦੇ ਪਿੱਛੇ ਕਾਰਪੋਰੇਟ ਘਰਾਣੇ ਨੇ, ਇਹ ਵੱਡੇ ਵੱਡੇ ਪੂੰਜੀਪਤੀ ਘਰਾਣੇ ਨੇ ਔਰ ਇਹ ਇਹਨਾਂ ਦੇ ਮੁਤਾਬਕ ਕੰਮ ਕਰਦੇ ਨੇ। ਔਰ ਫਿਰ ਇਸੇ ਕਰਕੇ ਦੇਸ਼ ਦਾ ਸਮੁੱਚਾ ਕਾਰੋਬਾਰ ਉਹਨਾਂ ਕੁਝ ਕੁ ਘਰਾਣਿਆਂ ਦੇ ਹੱਥਾਂ 'ਚ ਇਕੱਠਾ ਹੁੰਦਾ ਜਾ ਰਿਹਾ। ਤੁਸੀਂ ਦੇਖੋ, ਰੇਲਾਂ ਕੀ, ਏਅਰਪੋਰਟ ਕੀ, ਪੋਰਟ ਕੀ, ਜਿੰਨੇ ਵੱਡੇ ਕਾਰੋਬਾਰ ਸੀ, ਸਿਹਤ, ਸਿੱਖਿਆ, ਸਾਰਾ ਜੋ ਟੋਟਲ ਦੇਸ਼ ਦਾ ਦਾਰੋਮਦਾਰ ਹੈ, ਉਹ ਕੁਝ ਕੁ ਘਰਾਣਿਆਂ ਨੂੰ ਸੌਂਪਿਆ ਜਾ ਰਿਹਾ, ਦਿੱਤਾ ਜਾ ਰਿਹਾ ਔਰ ਉਹਨਾਂ ਦੀ ਮੋਨੋਪੋਲੀ ਬਣਦੀ ਜਾ ਰਹੀ ਹੈ। ਉਹ ਇੱਕ ਅਧਿਕਾਰ ਸਭ ਕੁਝ ਦੇ ਉੱਪਰ ਕਰਦੇ ਜਾ ਰਹੇ ਨੇ। ਇਸੇ ਕਰਕੇ ਹੀ ਦੇਸ਼ ਦੇ ਸਾਰੇ ਧਨ ਦੇ ਵਿੱਚੋਂ ਦੇਸ਼ ਦੇ ਸਾਰੇ ਧਨ ਦੇ ਵਿੱਚੋਂ ਅੱਧੇ ਨਾਲੋਂ ਵੱਧ ਧਨ ਦੌਲਤ ਸਿਰਫ ਚਾਰ ਪੰਜ ਘਰਾਂ ਦੇ ਕੋਲ ਇਕੱਠੀ ਹੋ ਚੱਲੀ ਹੈ। ਔਰ ਜੇਕਰ ਆਪਾਂ ਗੱਲ ਕਰੀਏ ਕਿ ਦੇਸ਼ ਦਾ ਇੱਕ ਪਰਸੈਂਟ ਅਮੀਰਾਂ ਦੇ ਕੋਲ ਦੇਸ਼ ਦਾ ਸੱਤਰ ਅੱਸੀ ਫੀਸਦੀ ਧਨ ਜਿਹੜਾ ਉਹ ਇਕੱਠਾ ਹੋ ਚੱਲਿਆ ਤੇ ਬਾਕੀ ਦੀ ਸਾਰੀ ਜਨਤਾ ਜਿਹੜੀ ਆ ਉਹ ਥੋੜੇ ਬਹੁਤ ਬਚੇ ਖੁਚੇ ਨਾਲ ਗੁਜ਼ਾਰਾ ਕਰ ਰਹੀ ਹੈ। ਲਗਾਤਾਰ ਧਨ ਦੇ ਇਕੱਠੇ ਹੋਣ ਦਾ ਇਹ ਧਰੁਵੀਕਰਨ ਜਿਹੜਾ ਉਹ ਵੱਧ ਰਿਹਾ। ਔਰ ਹੁਣ ਇਹ ਜਿਹੜੇ ਸਵਾਲ ਰਾਹੁਲ ਗਾਂਧੀ ਨੇ ਕੀਤੇ ਨੇ, ਇਹਨਾਂ ਦੇ ਮਤਲਬ ਕੀ ਨੇ? ਰਾਹੁਲ ਗਾਂਧੀ ਨੇ ਪੁੱਛਿਆ, ਜਦੋਂ ਇਹ ਸਾਰਾ ਉੱਥੇ ਕੀਤਾ ਇਹਨਾਂ ਨੇ, ਤਾਂ ਰਾਹੁਲ ਗਾਂਧੀ ਇਹ ਪੁੱਛ ਰਿਹਾ ਕਿ ਦੇਖੀਏ, ਆਪ ਬਤਾਈਏ ਕਿ ਅਬ ਆਪ ਕਿਆ ਕਰ ਰਹੇ ਹੈਂ? ਤਾਂ ਉਹ ਜਿਹੜਾ ਅਡਾਨੀ ਬਣਿਆ ਮਖੌਟਾ ਲਾ ਕੇ, ਉਹ ਕਹਿ ਰਿਹਾ ਹੈ ਕਿ ਇਹ ਮੇਰਾ ਭਾਈ ਹੈ, ਜੋ ਮੈਂ कहता हूं वो ये करता है और जो जो मैं मांगता हूं ये देता जाता है। तो ਰਾਹੁਲ ਗਾਂਧੀ ਫਿਰ ਸਵਾਲ ਕਰਦਾ ਹੈ, ਕੀ ਕੀ ਦੇ ਦਿਆ ਆਪਕੋ? तो वो कहता, देखिए, पहले पोर्ट दे दिए, एयरपोर्ट दे दिए और बहुत कुछ दे दिया। ਰਾਹੁਲ ਗਾਂਧੀ ਨਾਲ ਦੀ ਨਾਲ ਸਵਾਲ ਕਰਦਾ ਹੈ ਕਿ ਹੋਰ ਕੀ ਕੁਝ ਲੈਣਾ ਚਾਹੁੰਦੇ ਹੋ? ਤਾਂ ਕਹਿੰਦਾ, अभी आज शाम को मीटिंग करेंगे, फिर बताएंगे आपको अभी और क्या क्या लेना है। ਹੁਣ ਦੇਖੋ, ਇਹ ਗੱਲ ਬਹੁਤ ਵੱਡਾ ਸੱਚ ਹੈ, ਦੇਸ਼ ਦਾ ਸਭ ਕੁਝ ਕੁਝ ਘਰਾਣਿਆਂ ਦੇ ਹੱਥਾਂ 'ਚ ਸੌਂਪਿਆ ਜਾ ਰਿਹਾ। ਤੇ ਕਿਉਂ? ਕਿਉਂਕਿ ਆਪਾਂ ਨੂੰ ਵੇਖਣ ਨੂੰ ਲੱਗਦਾ ਕਿ ਇਹ ਜਿਹੜੇ ਸਰਕਾਰਾਂ ਨੇ, ਫਲਾਣੀ ਪਾਰਟੀ ਦੀ ਸਰਕਾਰ ਹੈ ਤੇ ਫਲਾਣਾ ਬੰਦਾ ਪ੍ਰਧਾਨ ਮੰਤਰੀ ਤੇ ਫਲਾਣਾ ਫਲਾਣਾ ਮੰਤਰੀ ਹੈ, ਪਰ ਨਹੀਂ, ਅਸਲ ਦੇ ਵਿੱਚ ਇਹ ਕੁਝ ਵੱਡੇ ਕਾਰਪੋਰੇਟ ਘਰਾਣੇ ਇਹ ਪਾਰਟੀਆਂ ਦੇ ਪਿੱਛੇ ਬੈਠੇ ਨੇ, ਇਹ ਪਾਰਟੀਆਂ ਨੂੰ ਚੋਣ ਫੰਡ ਦਿੰਦੇ ਨੇ। ਆ ਪਿੱਛੇ ਇਲੈਕਸ਼ਨ ਬੌਂਡ ਦਾ ਰੌਲਾ ਪਿਆ, ਸੁਪਰੀਮ ਕੋਰਟ 'ਚ ਗਿਆ, ਵੱਡੇ ਖੁਲਾਸੇ ਹੋਏ ਕਿ ਕਿੱਦਾਂ ਇਹ ਵੱਡੇ ਕਾਰਪੋਰੇਟ ਨੇ ਜਿਹੜੇ ਵੱਡੇ ਸਰਮਾਏਦਾਰ, ਇਹ ਕਿੱਦਾਂ ਮੋਟੇ ਹਜ਼ਾਰਾਂ ਕਰੋੜ ਦੇ ਚੋਣ ਫੰਡ ਇਹਨਾਂ ਪਾਰਟੀਆਂ ਨੂੰ ਦਿੰਦੇ ਨੇ ਤੇ ਫਿਰ ਉਹ ਪਾਰਟੀਆਂ ਇਹਨਾਂ ਦੇ ਚੋਣ ਫੰਡਾਂ ਦੇ ਨਾਲ ਚੋਣਾਂ ਲੜ ਕੇ ਫਿਰ ਇਹਨਾਂ ਦੇ ਮੁਤਾਬਕ ਕੰਮ ਕਰਦੀਆਂ ਨੇ। ਜਿਵੇਂ ਇਹ ਚਾਹੁੰਦੇ ਨੇ ਉਵੇਂ ਉਹ ਕਾਨੂੰਨ ਬਣਾਉਂਦੀਆਂ ਨੇ, ਉਵੇਂ ਉਹ ਨੀਤੀਆਂ ਬਣਾਉਂਦੀਆਂ ਨੇ। ਦੇਖੋ, ਜਿੰਨੀਆਂ ਨੀਤੀਆਂ ਪਾਲਿਸੀਆਂ ਇਸ ਟਾਈਮ ਦੇਸ਼ 'ਚ ਬਣ ਰਹੀਆਂ ਨੇ, ਉਹਨਾਂ ਦੀ ਜਿਹੜੀ ਦਿਸ਼ਾ ਹੈ ਉਹ ਇਹਨਾਂ ਕਾਰਪੋਰੇਟਾਂ ਨੂੰ ਫਾਇਦਾ ਪਹੁੰਚਾਉਣ ਵਾਲੀ, ਇਹਨਾਂ ਵੱਡੇ ਕਾਰਪੋਰੇਟਾਂ ਨੂੰ ਲਾਭ ਪਹੁੰਚਾਉਣ ਵਾਲੀ ਹੈ। ਉਹ ਤੁਸੀਂ ਦੇਖ ਰਹੇ ਹੋ ਸਾਰਾ ਕੁਝ। ਲਗਾਤਾਰ ਜਿਹੜੇ ਮਿਹਨਤ ਕਰਨ ਵਾਲੇ ਲੋਕ ਨੇ ਉਹ ਥੱਲੇ ਹੀ ਥੱਲੇ ਜਾ ਰਹੇ ਨੇ ਤੇ ਇਹ ਜਿਹੜੇ ਵਿਹਲੜ ਨੇ ਇਹ ਉੱਪਰ ਹੀ ਉੱਪਰ ਜਾ ਰਹੇ ਨੇ। ਤੁਸੀਂ ਦੇਖੋ, ਜਿੰਨੇ ਵੀ ਤੁਸੀਂ ਆਮ ਮਿਹਨਤ ਕਰਨ ਵਾਲੇ ਲੋਕ ਹੋ, ਚਾਹੇ ਮਜ਼ਦੂਰ ਹੋ, ਚਾਹੇ ਕਿਸਾਨ ਹੋ, ਚਾਹੇ ਦੁਕਾਨਦਾਰ ਹੋ ਜਾਂ ਆਮ ਮੁਲਾਜ਼ਮ ਹੋ, ਆਪਾਂ ਲਗਾਤਾਰ ਥੱਲੇ ਨੂੰ ਜਾ ਰਹੇ ਹਾਂ। ਲਗਾਤਾਰ ਲੋਕਾਂ ਦੇ ਕੋਲੋਂ ਜ਼ਮੀਨਾਂ ਖੁੱਸਦੀਆਂ ਜਾ ਰਹੀਆਂ ਨੇ। ਜਿਹਦੇ ਕੋਲ ਪੰਜ ਕਿੱਲੇ ਸੀ ਉਹਦੇ ਕੋਲ ਘੱਟ ਘੱਟ ਕੇ ਚਾਰ ਰਹਿ ਗਈ, ਜਿਹਦੇ ਕੋਲ ਚਾਰ ਸੀ ਉਹਦੇ ਕੋਲ ਤਿੰਨ ਰਹਿ ਗਈ, ਤਿੰਨ ਵਾਲੇ ਕੋਲ ਦੋ ਰਹਿ ਗਈ, ਦੋ ਵਾਲਾ ਤਾਂ ਖਾਲੀ ਹੋ ਚੱਲੇ ਨੇ। ਤਾਂ ਇਹ ਸਾਰਾ ਕੁਝ ਕੁਝ ਵੱਡਿਆਂ ਕੋਲ ਇਕੱਠਾ ਹੁੰਦਾ ਜਾ ਰਿਹਾ ਹੈ।
ਇਹਨੂੰ ਕਹਿੰਦੇ ਆ ਕਾਰਪੋਰੇਟਾਂ ਦਾ ਰਾਜ। ਔਰ ਇਹ ਅੱਜ ਦਾ ਨਹੀਂਗਾ। ਜਦੋਂ ਅੰਗਰੇਜ਼ ਇੱਥੇ ਆਏ, ਅੰਗਰੇਜ਼ਾਂ ਦੇ ਪਿੱਛੇ ਵੀ ਸਰਮਾਏਦਾਰ ਸੀਗੇ, ਕਾਰਪੋਰੇਟ ਸੀਗੇ, ਸਾਮਰਾਜੀ ਕੰਪਨੀਆਂ ਸੀਗੀਆਂ। ਉਸ ਤੋਂ ਬਾਅਦ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਭਾਰਤ ਦੀ ਆਜ਼ਾਦੀ ਦੀ ਗੱਲ ਉੱਠੀ ਹੈ, ਤਾਂ ਉਹ ਆਜ਼ਾਦੀ ਵੀ ਅੱਜ ਤੱਕ ਕਿਹਨੂੰ ਮਿਲੀ? ਉਹਨਾਂ ਨੂੰ ਮਿਲੀ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਨੇ। ਇਸੇ ਕਰਕੇ ਗੀਤ ਬਣਿਆ ਸੀ, ਨੀ ਆਜ਼ਾਦੀਏ ਬੈਠ ਗਈ ਹਵੇਲੀਆਂ 'ਚ ਜਾ। ਤਾਂ ਅੱਜ ਜੋ ਪਾਰਲੀਮੈਂਟ ਦੇ ਵਿੱਚ ਹੋ ਰਿਹਾ ਹੈ, ਇਹਦੇ ਤੇ ਇੱਕ ਵੱਡਾ ਸਵਾਲ ਹੈ ਕਿ ਮੋਦੀ ਸਰਕਾਰ ਜਵਾਬ ਕਿਉਂ ਨਹੀਂ ਦਿੰਦੀ? ਮੋਦੀ ਸਰਕਾਰ ਬੋਲਦੀ ਕਿਉਂ ਨਹੀਂ? ਜਦ ਵਿਰੋਧੀ ਧਿਰ ਪੁੱਛ ਰਹੀ ਹੈ ਤਾਂ ਜਵਾਬ ਦੇਣਾ ਚਾਹੀਦਾ ਨਾ। ਜਦੋਂ ਹਿੰਡਨਬਰਗ ਨੇ ਇੰਨੀ ਵੱਡੀ, ਉਹਨਾਂ ਨੇ ਕਿਹਾ ਸੀ ਕਿ ਭਾਰਤ ਦੇ ਇਤਿਹਾਸ ਦਾ ਸਭ ਤੋਂ ਵੱਡਾ ਘਪਲਾ ਇਹ, ਹਿੰਡਨਬਰਗ ਦੀ ਰਿਪੋਰਟ ਦੇ ਵਿੱਚ ਕਿਹਾ ਸੀ, ਜਦੋਂ ਅਡਾਨੀਆਂ ਦੇ ਉੱਪਰ ਉਹਨਾਂ ਨੇ ਰਿਪੋਰਟ ਪੇਸ਼ ਕੀਤੀ ਸੀ, ਤਾਂ ਭਾਰਤ ਸਰਕਾਰ ਨੇ, ਮੋਦੀ ਸਰਕਾਰ ਨੇ ਇਹਦੀ ਜਾਂਚ ਪੜਤਾਲ, ਇਨਕੁਆਇਰੀ ਕਿਉਂ ਨਾ ਕਰਾਈ? ਉਸ ਤੋਂ ਬਾਅਦ ਜਦੋਂ ਸੇਬੀ ਵਾਲਾ ਮਾਮਲਾ ਉੱਠਿਆ, ਭਾਰਤ ਸਰਕਾਰ ਨੇ ਇਹਦੀ ਜਾਂਚ ਪੜਤਾਲ ਕਿਉਂ ਨਾ ਕਰਾਈ? ਹੁਣ ਜਦੋਂ ਅਮਰੀਕਾ ਦੇ ਵਿੱਚ ਅਡਾਨੀਆਂ ਦੇ ਉੱਪਰ ਮਾਮਲਾ ਉੱਠ ਪਿਆ, ਉੱਥੇ ਜਾਂਚ ਚੱਲ ਪਈ, ਪੜਤਾਲ ਚੱਲ ਪਈ, ਤਾਂ ਭਾਰਤ ਦੇ ਵਿੱਚ ਅਜੇ ਵੀ ਭਾਰਤ ਸਰਕਾਰ ਜਿਹੜੀ ਆ ਉਹ ਕੋਈ ਜਾਂਚ ਪੜਤਾਲ ਕਿਉਂ ਨਹੀਂ ਕਰਾਉਣਾ ਚਾਹੁੰਦੀ? ਇਹ ਵੱਡੇ ਸਵਾਲ ਮੂੰਹ ਅੱਡ ਕੇ ਖੜੇ ਨੇ। ਗੱਲ ਕੱਲੀ ਬੀਜੇਪੀ ਸਰਕਾਰ ਦੀ ਨਹੀਂ ਹੈ, ਜਿਹੜੀਆਂ ਵੀ ਪਾਰਟੀਆਂ ਕੇਂਦਰ ਸਰਕਾਰ 'ਚ ਰਾਜ ਕਰਦੀਆਂ ਰਹੀਆਂ, ਸਾਰੀਆਂ ਦੇ ਪਿੱਛੇ ਇਹ ਵੱਡੇ ਕਾਰਪੋਰੇਟ ਘਰਾਣੇ, ਇਹ ਵੱਡੇ ਸਰਮਾਏਦਾਰ ਮੌਜੂਦ ਸੀ ਤੇ ਹਨ। ਅੱਜ ਜੇਕਰ ਕਾਂਗਰਸ ਦਾ ਰਾਜ ਆ ਜੇ, ਉਹਨਾਂ ਦੇ ਪਿੱਛੇ ਵੀ ਉਹੀ ਹੋਣਗੇ। ਜਦੋਂ ਮੋਦੀ ਰਾਜ ਨਹੀਂ ਸੀ, ਜਦੋਂ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ ਤੇ ਕਾਂਗਰਸ ਦਾ ਰਾਜ ਸੀ, ਉਦੋਂ ਆਹੀ ਮੋਦੀ ਹੋਰੀ ਇਹੀ ਮੁੱਦੇ ਉਠਾਉਂਦੇ ਸੀ। ਤੁਹਾਨੂੰ ਯਾਦ ਹੋਣਾ ਚਾਹੀਦਾ, ਇਹੀ ਮੋਦੀ ਉਦੋਂ ਇਹ ਮੁੱਦਾ ਉਠਾਉਂਦਾ ਸੀ ਕਿ ਮਹਿੰਗਾਈ ਇੰਨੀ ਜ਼ਿਆਦਾ ਕਰ ਦਿੱਤੀ ਹੈ, ਲੋਕਾਂ ਦਾ ਜਿਉਣਾ ਦੁੱਭਰ ਹੋਇਆ ਪਿਆ। ਇਹੀ ਮੋਦੀ ਕਾਂਗਰਸ ਦੇ ਰਾਜ 'ਚ ਇਹ ਮੁੱਦਾ ਉਠਾਉਂਦਾ ਸੀ ਕਿ देखिए डॉलर के मुकाबले रुपया कितना गिरता जा रहा है और ये रुपया ही नहीं गिरता जा रहा, सरकार भी गिरती जा रही है। ਔਰ ਇਹੀ ਮੋਦੀ ਇਹ ਮੁੱਦੇ ਉਠਾਉਂਦਾ ਸੀ ਕਿ इतनी ज्यादा बेरोजगारी है, नौजवान बेरोजगार हैं और कांग्रेस की सरकार को कोई फिक्र नहीं है। ਇਹ ਮੁੱਦੇ ਉਦੋਂ ਮੋਦੀ ਹੋਰੀ ਉਠਾਉਂਦੇ ਰਹੇ ਤੇ ਅੱਜ ਆਹੀ ਮੁੱਦੇ ਕਾਂਗਰਸ ਉਠਾ ਰਹੀ ਹੈ ਔਰ ਅੱਜ ਮੋਦੀ ਹੋਰੀ ਮੌਨ ਨੇ, ਅੱਜ ਮੋਦੀ ਹੋਰੀ ਚੁੱਪ ਨੇ। ਉਦੋਂ ਮੋਦੀ ਕਹਿੰਦੇ ਸੀ ਕਿ ਮਨਮੋਹਨ ਸਿੰਘ महंगाई पे ਮੌ बोलने को तैयार नहीं है, ਮਨਮੋਹਨ ਸਿੰਘ ਮੌਨ ਸਿੰਘ ਹੈ। ਮੌਨ ਸਿੰਘ ਕਹਿੰਦੇ ਸੀ ਮਨਮੋਹਨ ਸਿੰਘ ਨੂੰ ਨਰਿੰਦਰ ਮੋਦੀ ਹੋਰੀ ਉਸ ਟਾਈਮ। ਔਰ ਅੱਜ ਵਾਕਿਆ ਹੀ ਉਦੋਂ ਕਾਂਗਰਸ ਸਾਰੇ ਮੁੱਦਿਆਂ ਤੇ ਮੌਨ ਸੀ ਔਰ ਅੱਜ ਕਾਂਗਰਸ ਬੋਲ ਰਹੀ ਹੈ ਤੇ ਮੋਦੀ ਹੋਰੀ ਮੌਨ ਨੇ। ਤੁਸੀਂ ਕਦੀ ਮੋਦੀ ਹੋਰਾਂ ਨੂੰ ਮਹਿੰਗਾਈ ਦੇ ਮੁੱਦੇ ਤੇ ਬੋਲਦੇ ਸੁਣਿਆ? ਕਦੇ ਬੇਰੁਜ਼ਗਾਰੀ ਦੇ ਮੁੱਦੇ ਤੇ ਬੋਲਦੇ ਸੁਣਿਆ? ਕਦੇ ਮੋਦੀ ਹੋਰਾਂ ਨੂੰ ਜਿਹੜੇ ਵਾਅਦੇ ਉਹਨਾਂ ਨੇ ਕੀਤੇ ਸੀ ਤੇ ਉਹ ਬਿਲਕੁਲ ਪੂਰੇ ਨਹੀਂ ਕੀਤੇ, ਕਦੇ ਉਹਨਾਂ ਦੇ ਮੁੱਦਿਆਂ ਤੇ ਬੋਲਦੇ ਸੁਣਿਆ? ਨਹੀਂ ਬੋਲਦੇ ਸੁਣਿਆ। ਤਾਂ ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਉੱਤਰ ਕਾਂਟੋਂ ਮੈਂ ਚੜ੍ਹਾਂ। ਜਿਹੜਾ ਤਾਂ ਚੜ੍ਹ ਜਾਂਦਾ, ਜਿਹਦੀ ਸਰਕਾਰ ਬਣ ਜਾਂਦੀ ਹੈ, ਉਹਨੂੰ ਲੋਕਾਂ ਨਾਲ, ਲੋਕਾਂ ਦੇ ਮੁੱਦਿਆਂ ਨਾਲ, ਲੋਕਾਂ ਨਾਲ ਕੋਈ ਮਤਲਬ ਨਹੀਂ ਰਹਿ ਜਾਂਦਾ, ਤੇ ਜਿਹਦੀ ਸਰਕਾਰ ਨਹੀਂ ਰਹਿ ਜਾਂਦੀ, ਉਹ ਲੋਕਾਂ ਦੇ ਮੁੱਦੇ ਉਠਾਉਣ ਲੱਗ ਪੈਂਦਾ। ਸੋ ਇਹ ਜਿਹੜੀ ਸਥਿਤੀ ਹੈ, ਉਹ ਅੱਜ ਲੋਕਾਂ ਦੇ ਸੋਚਣ ਵਾਲੀ ਹੈ। ਲੋਕਾਂ ਨੂੰ ਸੋਚਣਾ ਚਾਹੀਦਾ ਹੈ, ਵਿਚਾਰਨਾ ਚਾਹੀਦਾ ਹੈ ਕਿ ਇਹ ਕੀ ਕਰ ਰਹੇ ਨੇ। ਹੁਣ ਤੁਸੀਂ ਦੇਖੋ, ਪਾਰਲੀਮੈਂਟ 'ਚ ਪਿਛਲੇ ਦਿਨਾਂ ਤੋਂ ਰੌਲਾ ਪੈ ਰਿਹਾ, ਪਾਰਲੀਮੈਂਟ ਚੱਲ ਨਹੀਂ ਰਹੀ। ਪਾਰਲੀਮੈਂਟ ਦੇ ਵਿੱਚ ਇੱਕ ਮਿੰਟ ਦਾ ਖਰਚ ਢਾਈ ਲੱਖ ਰੁਪਈਆ, ਇੱਕ ਮਿੰਟ ਦਾ ਖਰਚ ਹੈ ਪਾਰਲੀਮੈਂਟ ਦਾ, ਔਰ ਪੂਰਾ ਪੂਰਾ ਦਿਨ ਜਨਤਾ ਦਾ, ਲੋਕਾਂ ਦਾ, ਸਮਾਜ ਦਾ ਪੈਸਾ ਜਿਹੜਾ ਉਹ ਉੱਥੇ ਪਾਣੀ ਵਾਂਗ ਵਹਾ ਰਹੇ ਨੇ। ਕੋਈ ਮੁੱਦਾ ਨਹੀਂ ਉੱਠ ਰਿਹਾ, ਲੋਕਾਂ ਦੇ ਮੁੱਦਿਆਂ ਤੇ ਕੋਈ ਚਰਚਾ ਨਹੀਂ ਹੋ ਰਹੀ, ਲੋਕਾਂ ਦੇ ਲਈ ਕੋਈ ਕਾਨੂੰਨ ਨੀਤੀਆਂ ਪਾਸ ਨਹੀਂ ਹੋ ਰਹੀਆਂ। ਸਿਰਫ ਪਾਰਟੀਆਂ ਉੱਥੇ ਨੌਟੰਕੀ ਕਰਦੀਆਂ ਨਜ਼ਰ ਆਉਂਦੀਆਂ ਨੇ। ਔਰ ਇੱਕ ਗੱਲ, ਹੁਣ ਜਿਹੜਾ ਇੰਡੀਆ ਗੱਠਜੋੜ ਰਾਹੁਲ ਗਾਂਧੀ ਹੋਰਾਂ ਨੇ ਬਣਾਇਆ, ਜਿਸ 'ਚ ਕਈ ਸਾਰੀਆਂ ਪਾਰਟੀਆਂ ਸ਼ਾਮਲ ਨੇ, ਜਿਨ੍ਹਾਂ ਨੇ ਟੀਐਮਸੀ ਯਾਨੀ ਕਿ ਜਿਹੜੀ ਤ੍ਰਿਣਮੂਲ ਕਾਂਗਰਸ ਹੈ ਉਹ ਵੀ ਸ਼ਾਮਲ ਹੈ, ਜਿਸ 'ਚ ਸਮਾਜਵਾਦੀ ਪਾਰਟੀ ਮੁਲਾਇਮ ਯਾਦਵ ਵਾਲੀ ਵੀ ਸ਼ਾਮਲ ਹੈ। ਪਰ ਜਦੋਂ ਰਾਹੁਲ ਗਾਂਧੀ ਹੋਰਾਂ ਨੇ ਕੱਲ੍ਹ ਆ ਮਖੌਟੇ ਪਾ ਕੇ ਇੰਟਰਵਿਊ ਵਾਲਾ ਕੰਮ ਕੀਤਾ, ਉਸ ਵਕਤ ਟੀਐਮਸੀ ਤੇ ਜਿਹੜੀ ਅਖਿਲੇਸ਼ ਯਾਦਵ ਹੋਰਾਂ ਵਾਲੀ, ਮੁਲਾਇਮ ਯਾਦਵ ਹੋਰਾਂ ਵਾਲੀ ਸਮਾਜਵਾਦੀ ਪਾਰਟੀ ਹੈ, ਉਹ ਉਹਦੇ 'ਚ ਸ਼ਾਮਲ ਨਹੀਂ ਹੋਈ, ਉਹ ਪਾਸੇ ਹੋ ਗਈ। ਕਿਉਂ ਪਾਸੇ ਹੋ ਗਏ? ਵੇਖੋ, ਸਾਰੀਆਂ ਪਾਰਟੀਆਂ ਨੂੰ ਇਹਨਾਂ ਦੇ ਚੰਦੇ ਜਾਂਦੇ ਨੇ, ਇਹ ਇਹਨਾਂ ਦੇ ਆਕਾ ਨੇ। ਇਹ ਚਾਹੇ ਰਾਹੁਲ ਹੋਰੀ ਇਹ ਸਾਰਾ ਕੁਝ ਬੋਲ ਰਹੇ ਨੇ, ਇਹਦੇ ਬਾਵਜੂਦ ਵੀ ਉਹ ਜਿਹੜੇ ਵੱਡੇ ਪੂੰਜੀਪਤੀ, ਵੱਡੇ ਸਰਮਾਏਦਾਰ ਨੇ, ਉਹਨਾਂ ਨੇ ਫਿਰ ਕਾਂਗਰਸ ਨੂੰ ਵੀ ਨਿਯਤ ਫੰਡ ਦੇਣਾ ਹੀ ਦੇਣਾ, ਇਹ ਗੱਲ ਦੀ ਗਰੰਟੀ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿਹਦਾ ਦਾਅ ਲੱਗ ਕੇ ਕਿਹਦੀ ਸਰਕਾਰ ਆ ਗਈ, ਅਸੀਂ ਤਾਂ ਹਰੇਕ ਨੂੰ ਆਪਣੀ ਮੁੱਠੀ 'ਚ ਰੱਖ ਕੇ ਕੰਮ ਕਰਨਾ। ਤਾਂ ਉਹ ਭਾਈ ਕਹਿੰਦੇ ਨੇ ਕਿ ਜਿਸ ਦੀ ਖਾਈਏ ਬਾਜਰੀ ਉਸ ਦੀ ਭਰੀਏ ਹਾਜ਼ਰੀ। ਕਹਿੰਦੇ ਨੇ ਮੂੰਹ ਖਾਂਦਾ ਹੈ ਤੇ ਅੱਖਾਂ ਸ਼ਰਮਾਉਂਦੀਆਂ ਨੇ। ਤਾਂ ਜਿਨ੍ਹਾਂ ਦਾ ਫਿਰ ਇਹਨਾਂ ਨੇ ਖਾਧਾ ਹੁੰਦਾ ਹੈ, ਉਹਨਾਂ ਦੀ ਇਹ ਹਾਜ਼ਰੀ ਭਰਦੇ ਹੀ ਭਰਦੇ ਨੇ। ਔਰ ਇਹੀ ਸਥਿਤੀ ਅੱਜ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਇਹਦੇ ਤੇ ਕੀ ਕਹੋਗੇ? ਆਪਣਾ ਵਿਚਾਰ, ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।